ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਤੁਹਾਡੇ ਸਾਰਿਆਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ, ਆਸ ਕਰਦੀ ਹਾਂ ਪਸੰਦ ਕਰੋਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਇੱਕ ਧੀ ਨੇ ਜਨਮ ਲਿਆ। ਧੀ ਤੋਂ ਬਾਅਦ ਫਿਰ ਉਹਦਾ ਕੋਈ ਬੱਚਾ ਨਾ ਹੋਇਆ ਹੋਰ। ਜਦੋਂ ਉਹ ਕੁੜੀ 8-9 ਸਾਲ ਦੀ ਹੋ ਗਈ ਤਾਂ ਉਹਨੇ ਰਾਜੇ ਨੇ ਕਿਸੇ ਨੂੰ ਪੁੱਛਿਆ, ਪੰਡਤਾਂ ਨੂੰ, ਵੀ ਮੇਰੇ ਕੋਈ ਹੋਰ ਬੱਚੇ ਦਾ ਯੋਗ ਹੈ? ਉਹਨੂੰ ਐਂ ਸੀ ਵੀ ਮੇਰੇ ਮੁੰਡਾ ਹੋਵੇ, ਬਾਲੀ ਵਾਰਸ ਬਣੇ ਮੇਰਾ। ਪੰਡਤ ਕਹਿਣ ਲੱਗਿਆ ਵੀ ਮਹਾਰਾਜ, ਹੋਰ ਤੁਹਾਡੇ ਕੋਈ ਬੱਚੇ ਦਾ ਯੋਗ ਨਹੀਂ, ਇਹ ਕੁੜੀ ਦਾ ਹੀ ਆ, ਵੀ ਤੁਹਾਡੀ ਪਤਨੀ ਵੀ ਤੁਹਾਡਾ ਛੇਤੀ ਹੀ ਸਾਥ ਛੱਡ ਦੂਗੀ। ਭਾਈ ਜਦੋਂ ਕੁੜੀ 10 ਕੁ ਸਾਲ ਦੀ ਹੋਈ ਤਾਂ ਉਹਦੇ ਘਰ ਵਾਲੀ ਮਰ ਗਈ ਰਾਜੇ ਦੇ। ਹੁਣ ਰਾਜਾ ਉਹਨੂੰ ਕੁੜੀ ਨੂੰ ਪੁੱਤਾਂ ਵਾਂਗੂ ਪਾਲਦਾ ਹੈ, ਜਿੱਥੇ ਜਾਂਦਾ ਨਾਲ ਹੀ ਲਿਜਾਂਦਾ ਹੈ, ਗੋਲੀਆਂ ਦੇ ਸਹਾਰੇ ਨਹੀਂ ਛੱਡਦਾ। ਕਚਹਿਰੀ 'ਚ ਜਾਂਦਾ ਹੈ, ਨਾਲ ਲਿਜਾਂਦਾ ਹੈ। ਕੁੜੀ ਨੂੰ ਪੜ੍ਹਨ ਲਾਇਆ ਹੋਇਆ, ਚੰਗੀ ਪੜ੍ਹਾਈ ਕਰਾਈ ਉਹਨੂੰ, ਸੋਹਣੀ ਬਹੁਤ ਨਿਕਲ ਆਈ ਕੁੜੀ। ਜਦੋਂ ਜਵਾਨ ਹੋ ਗਈ ਤਾਂ ਕੁਦਰਤੀ ਭਾਈ ਰਾਜੇ ਦੀ ਨਿਗਾਹ ਵਗ ਗਈ, ਅੱਖਾਂ ਤੋਂ ਦਿਸਣੋਂ ਹਟ ਗਿਆ। ਹੁਣ ਉਹ ਕੁੜੀ ਹੈ ਨੌਜਵਾਨ, ਉਹ ਆਪਦੀ ਬੱਘੀ ਲਿਜਾਂਦੀ ਹੈ ਬਾਗ ਦੇ ਵਿੱਚ, ਟਹਿਲ ਟੂਹਲ ਕੇ ਫਿਰ ਆ ਜਾਂਦੀ ਹੈ। ਤਾਂ ਉਸੇ ਰਾਜੇ ਦੇ ਵਜ਼ੀਰ ਦਾ ਮੁੰਡਾ ਇੱਕ ਨੌਜਵਾਨ ਹੈ, ਉਹ ਉਹਨੂੰ ਰੋਜ਼ ਦੇਖਦਾ ਕੁੜੀ ਨੂੰ। ਜਦੋਂ ਦੇਖਦਾ ਉਹਨੂੰ ਆਉਂਦੀ ਜਾਂਦੀ ਨੂੰ ਤਾਂ ਉਹ ਵੀ ਦੇਖਦੀ ਹੈ ਉਹਨੂੰ। ਉਹ ਮੁੰਡਾ ਉਸੇ ਟਾਈਮ 'ਤੇ ਆਉਂਦਾ ਰੋਜ਼। ਤਾਂ ਭਾਈ ਇਹ ਉਮਰ ਰਹੀ ਜੀ, ਫਿਰ ਉਹ ਮੁੰਡਾ ਤੇ ਕੁੜੀ ਦੀ ਗੱਲਬਾਤ ਹੋ ਗਈ, ਇੱਕ ਦੂਜੇ ਨੇੜੇ ਹੋ ਗਏ, ਜਾਣ ਪਛਾਣ ਕਰ ਲਈ। ਉਹ ਕਹਿੰਦਾ, ਮੈਂ ਵਜ਼ੀਰ ਦਾ ਮੁੰਡਾ। ਉਹ ਕਹਿੰਦੀ, ਕੋਈ ਗੱਲ ਨਹੀਂ। ਮੁੰਡਾ ਵੀ ਬੜਾ ਸੋਹਣਾ ਸੀ। ਤਾਂ ਉੱਧਰੋਂ ਰਾਜੇ ਨੇ ਸ਼ਹਿਰ 'ਚ ਢੰਡੋਰਾ ਫਿਰਾਇਆ ਵੀ ਜੇ ਕੋਈ ਮੇਰੀ ਅੱਖਾਂ ਦੀ ਨਿਗਾਹ ਵਾਸਤੇ, ਵੀ ਮੇਰੀ ਨਿਗਾਹ ਆ ਜੇ ਵਾਪਸ, ਇੰਤਜ਼ਾਮ ਕਰੇ ਕੋਈ ਦਵਾਈ ਬੂਟੀ ਦਾ, ਵੀ ਮੈਂ ਉਹਨੂੰ ਨਾਲੇ ਤਾਂ ਆਪਦੀ ਧੀ ਦਾ ਡੋਲਾ ਦੇਵਾਂ, ਨਾਲੇ ਮੈਂ ਅੱਧਾ ਰਾਜ ਦੇਵਾਂ ਉਹਨੂੰ, ਸਾਰਾ ਹੀ ਰਾਜ ਦੇਵਾਂ ਉਹਨੂੰ। ਕਿਉਂ, ਉਹਨੂੰ ਪਤਾ ਹੀ ਸੀ ਵੀ ਇਕੱਲੀ ਹੋਈ ਕੁੜੀ ਆ, ਜਿਹਨੂੰ ਡੋਲਾ ਦੇਊਂਗਾ ਜਮਾਈ ਨੂੰ, ਉਹਦਾ ਰਾਜ ਆਪੇ ਹੋ ਜੂ ਸਾਰਾ। ਤਾਂ ਭਾਈ ਹੁਣ ਉਹ ਵਜ਼ੀਰ ਦਾ ਮੁੰਡਾ ਕਹਿਣ ਲੱਗਿਆ, ਉਹਨਾਂ ਨੇ ਆਪਸ 'ਚ ਗੱਲ ਕਰੀ ਕੁੜੀ ਨੇ ਤੇ ਮੁੰਡੇ ਨੇ ਵੀ ਆਪਾਂ ਵਿਆਹ ਕਰਾ ਲਾਂਗੇ। ਵਜ਼ੀਰ ਦਾ ਮੁੰਡਾ ਕਹਿਣ ਲੱਗਿਆ ਵੀ ਜੇ ਮੈਂ ਮਾਰਾਂ ਟਰਾਈ, ਮੈਂ ਦਵਾਈ ਲੈ ਕੇ ਆਵਾਂ ਕਿੱਧਰੋਂ, ਪਰ ਕਹਿੰਦਾ ਮੇਰੇ ਆਉਣ ਤੱਕ ਵੀ ਮੈਨੂੰ ਟਾਈਮ ਲੱਗ ਜੂ, ਤੂੰ ਵਿਆਹ ਨਾ ਕਰਾਈਂ ਕਿਸੇ ਨਾਲ। ਉਹ ਕਹਿੰਦੀ ਨਹੀਂ। ਚਲੋ ਜੀ, ਵਗ ਗਿਆ, ਆਪਦੇ ਪਿਓ ਨੂੰ ਦੱਸ ਗਿਆ ਵੀ ਮੈਂ ਤਾਂ ਲੈ ਕੇ ਆਉਣਾ ਕੋਈ ਦਵਾਈ ਕਿਤੋਂ, ਜੇ ਰਾਜੇ ਦੀ ਨਿਗਾਹ ਬਣ ਜੇ। ਹੁਣ ਭਾਈ ਉਹ ਜਾਂਦਾ, ਦੂਰ ਨਿਕਲ ਗਿਆ ਤਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਜਾਂਦਾ ਹੈ। ਉਹਦਾ ਇੱਕ ਦੋਸਤ ਮਿਲ ਗਿਆ ਉਹਨੂੰ। ਦੋਸਤ ਮਿਲਿਆ ਤਾਂ ਬੜਾ ਭੱਜ ਕੇ ਮਿਲੇ, ਖੁਸ਼ ਹੋਏ ਦੋਨੇ। ਉਹ ਕਹਿਣ ਲੱਗਿਆ ਵੀ ਤੂੰ ਕਿੱਧਰ ਜਾਂਦਾ ਹੈ? ਉਹ ਕਹਿੰਦਾ ਵੀ ਮੈਂ ਤਾਂ ਆਹ ਕੰਮ ਵਾਸਤੇ ਜਾਂਦਾ, ਸਾਡੇ ਰਾਜੇ ਦੀ ਨਿਗਾਹ ਬੰਦ ਹੋ ਗਈ, ਵੀ ਉਹਦਾ ਕੋਈ ਪਤਾ ਕਰਦਾ ਫਿਰਦਾ ਜੇ ਕੁਛ ਮਿਲ ਜੇ। ਉਹ ਕਹਿੰਦਾ ਚੱਲ ਤੂੰ ਇਕੱਲਾ ਜਾਂਦਾ, ਮੈਂ ਵੀ ਚੱਲਦਾ ਤੇਰੇ ਨਾਲ। ਹੁਣ ਭਾਈ ਦੋਏ ਜਾਂਦੇ ਨੇ, ਸ਼ਹਿਰੋਂ ਬਾਹਰ ਨਿਕਲ ਗਏ। ਗਾਹਾਂ ਇੱਕ ਸੱਪ ਤੇ ਸੱਪਣੀ ਜਾਂਦੇ ਨੇ। ਸੱਪਣੀ ਨੂੰ ਸੱਪ ਬਹੁਤ ਤੰਗ ਕਰ ਰਿਹਾ ਹੈ। ਜਦੋਂ ਤੁਰਦੀ ਹੈ, ਕਦੇ ਉਹਦੇ ਮੂਹਰੇ ਹੋ ਜਾਂਦਾ ਹੈ, ਕਦੇ ਉਹਦੇ ਉੱਤੋਂ ਦੀ ਛਾਲ ਮਾਰ ਕੇ ਉੱਧਰ ਟੱਪ ਗਿਆ, ਉੱਧਰ ਟੱਪ ਗਿਆ, ਕਦੇ ਉਹਦੀ ਪੂੰਛ ਫੜ ਲੈਂਦਾ ਹੈ। ਉਹ ਵਿਚਾਰੀ ਮਗਰ ਮੁੜਦੀ ਹੈ, ਉਹ ਫਿਰ ਮੂਹਰੇ ਆ ਕੇ ਖੜ੍ਹ ਜਾਂਦਾ, ਉਹਨੂੰ ਬੜਾ ਤੰਗ ਕਰਦਾ ਹੈ। ਉਹ ਮੁੰਡਿਆਂ ਨੇ ਦੇਖ ਲਿਆ ਵੀ ਇਹਨੂੰ ਕਿੰਨਾ ਤੰਗ ਕਰੀ ਜਾਂਦਾ। ਉਹਨਾਂ ਨੇ ਭਾਈ ਸੱਪ ਮਾਰਤਾ। ਸੱਪ ਮਾਰਿਆ ਹੋਇਆ ਤਾਂ ਉਦੋਂ ਕਹਿੰਦੇ ਹਰ ਜਾਨਵਰ ਬੋਲਦਾ ਹੁੰਦਾ ਸੀ। ਇਹ ਸਿਆਣਿਆਂ ਤੋਂ ਸੁਣਦੇ ਹਾਂ ਤੇ ਪੁਰਾਣੇ ਗ੍ਰੰਥਾਂ 'ਚ ਵੀ ਲਿਖਿਆ ਹੋਇਆ ਇਹ ਵੀ ਉਦੋਂ ਹਰੇਕ ਜਾਨਵਰ ਬੰਦਿਆਂ ਵਾਂਗੂ ਬੋਲਦਾ ਹੁੰਦਾ ਸੀ। ਤਾਂ ਉਹ ਕਹਿੰਦੇ ਸੱਪਣੀ ਕਹਿਣ ਲੱਗੀ ਵੀ ਤੁਸੀਂ ਬਹੁਤ ਵਧੀਆ ਕਰਿਆ, ਵੀ ਜੇ ਤੁਸੀਂ ਉਹਨੂੰ ਨਾ ਮਾਰਦੇ, ਅੱਜ ਉਹ ਮੈਨੂੰ ਮਾਰ ਦਿੰਦਾ। ਵੀ ਤੁਸੀਂ ਜੇ ਕੋਈ ਮੇਰੇ ਥਾਈਂ ਤੁਹਾਨੂੰ ਕੰਮ ਹੈ ਤਾਂ ਦੱਸ ਦਿਓ, ਹੋ ਸਕਦਾ ਮੈਂ ਤੁਹਾਡੇ ਕੰਮ ਆਵਾਂ। ਉਹ ਮੁੰਡਾ ਕਹਿਣ ਲੱਗਿਆ ਵੀ ਅਸੀਂ ਤਾਂ ਆਹ ਕੰਮ ਜਾਂਦੇ ਹਾਂ, ਵੀ ਜੇ ਕੋਈ ਪਤਾ ਸੁਤਾ ਲੱਗ ਜੇ। ਉਹ ਕਹਿੰਦੀ ਇਹ ਤਾਂ ਮੈਂ ਦੱਸ ਦਿੰਦੀ ਹਾਂ। ਉਹਨੇ ਇੱਕ ਤਾਂ ਉਹਨੂੰ ਛੋਟੀ ਜਿਹੀ ਬੌਲ ਦੇਤੀ, ਇੱਕ ਆਪਦੀ ਪੂੰਛ ਚੋਂ ਕੱਢ ਕੇ ਇੱਕ ਛਾਂਪ ਦੇਤੀ। ਕਹਿਣ ਲੱਗੀ ਵੀ ਆਹ ਬੌਲ ਨੂੰ ਰੋੜ੍ਹ ਲਓ ਜਾਂ ਮੈਂ ਰੋੜ੍ਹ ਦਿੰਦੀ ਹਾਂ, ਵੀ ਇਹ 2 ਦਿਨ ਜਾਊਗੀ ਰੁੜ੍ਹਦੀ ਰੁੜ੍ਹਦੀ, ਇਹ ਇੱਕ ਤਲਾਬ ਦੇ ਵਿੱਚ ਡਿੱਗੂਗੀ ਜਾ ਕੇ। ਵੀ ਤੁਸੀਂ ਆਹ ਛਾਂਪ ਉਸ ਤਲਾਬ ਦੇ ਵਿੱਚ ਛੱਡ ਨਾ ਦਿਓ, ਭਿਉਂ ਦਿਓ, ਐਂ ਵਿੱਚ ਪਾਣੀ 'ਚ ਕਰ ਲਿਓ ਹੱਥ, ਉੱਥੋਂ ਰਸਤਾ ਬਣ ਜੂ, ਤੁਸੀਂ ਉਹ ਹੇਠਾਂ ਉਤਰ ਜਿਓ ਤਲਾਬ ਦੇ। ਗਾਹਾਂ ਇੱਕ ਮਹਿਲ ਆਊਗਾ, ਉੱਥੇ ਇੱਕ ਰਾਣੀ ਬੈਠੀ ਹੋਊਗੀ, ਉਹਦੇ ਗਲ 'ਚ ਹਾਰ ਪਾਇਆ ਹੋਊ, ਉਹਦੇ ਹਾਰ ਦੇ ਵਿਚਾਲੇ ਇੱਥੇ ਇੱਕ ਜਿਵੇਂ ਕੋਈ ਗੜਬੀ ਜਿਹੀ ਹੁੰਦੀ ਹੈ, ਕਹਿੰਦੀ ਉਹ ਐਂ ਗੜਬੀ ਵਾਂਗੂ ਫੁੱਲ ਬਣਾ ਕੇ ਪਾਇਆ ਹੋਊ, ਉਹਦੇ ਵਿੱਚ ਜੋਤਾਂ ਨੇ, ਕਹਿੰਦੀ ਛੋਟੀਆਂ ਛੋਟੀਆਂ ਸ਼ੀਸ਼ੀਆਂ ਨੇ, ਕਹਿੰਦੀ ਕਾਕੜੇ ਜਿਹੇ, ਉਹਨਾਂ 'ਚੋਂ ਇੱਕ ਕੱਢ ਲਓ ਜੇ ਤੁਹਾਨੂੰ ਮੌਕਾ ਕਿ ਜਿਵੇਂ ਵੀ ਕੱਢ ਸਕਦੇ ਹੋ, ਵੀ ਉਹ ਰਾਜੇ ਦੇ ਪਾ ਦਿਓ, ਨਿਗਾਹ ਵਾਪਸ ਆ ਜਾਊ।
ਉਹ ਕਹਿਣ ਲੱਗਿਆ ਵੀ ਠੀਕ ਹੈ। ਉਹ ਲੈ ਕੇ ਭਾਈ ਤੁਰ ਪਏ। ਬੌਲ ਰੋੜ੍ਹੀ, 2 ਦਿਨ ਰੁੜ੍ਹਦੀ ਗਈ, ਉਹ ਮੁੰਡੇ ਪਿੱਛੇ ਜਾਈ ਗਏ। ਜਾ ਕੇ ਉਹ ਜਿਵੇਂ ਉਹਨੇ ਦੱਸਿਆ ਤੀ, ਇੱਕ ਤਲਾਬ ਦੇ ਵਿੱਚ ਜਾ ਡਿੱਗੀ। ਬੌਲ ਤਾਂ ਪਾਣੀ 'ਚ ਤਰਨ ਲੱਗ ਗਈ ਉੱਪਰ, ਤਾਂ ਮੁੰਡੇ ਨੇ ਉਹ ਛਾਂਪ ਵਾਲਾ ਵਿੱਚ ਹੱਥ ਕਰਿਆ, ਰਸਤਾ ਪਾਣੀ ਫਟ ਗਿਆ, ਰਾਹ ਬਣ ਗਿਆ, ਹੇਠਾਂ ਜਾ ਉਤਰੇ ਪਤਾਲ 'ਚ। ਜਾ ਕੇ ਦੇਖਦੇ ਨੇ ਇੱਕ ਬਹੁਤ ਸੋਹਣਾ ਮਹਿਲ ਹੈ, ਕਈ ਕਮਰੇ ਨੇ, ਇੱਕ ਕਮਰੇ 'ਚ ਰਾਣੀ ਬੈਠੀ ਆ। ਜਦੋਂ ਉਹਦੇ ਕੋਲ ਗਏ, ਰਾਣੀ ਨੇ ਦੇਖਿਆ ਵੀ ਕਿੰਨਾ ਸੋਹਣਾ ਨੌਜਵਾਨ ਮੁੰਡਾ ਹੈ, ਉਹਨੂੰ ਕਹਿਣ ਲੱਗੀ ਵੀ ਕੌਣ ਹੈ ਤੂੰ? ਉਹਨੇ ਦੱਸਤਾ ਵੀ ਮੈਂ ਤਾਂ ਵਜ਼ੀਰ ਦਾ ਮੁੰਡਾ, ਤੇ ਹੋਰ ਉਹਨੂੰ ਕੁਛ ਨਹੀਂ ਦੱਸਿਆ। ਕਹਿਣ ਲੱਗੀ, ਤੂੰ ਫਿਰ ਵਿਆਹ ਕਰਾ ਲੈ ਮੇਰੇ ਨਾਲ। ਉਹ ਕਹਿੰਦਾ, ਠੀਕ ਹੈ, ਵਿਆਹ ਕਰਾ ਲੈਨਾ। ਚਲੋ ਜੀ, ਹੁਣ ਉਹ ਰਾਤ ਨੂੰ ਬੈਠੇ ਨੇ। ਉਹ ਮੁੰਡੇ ਨੇ ਉਹ ਹਾਰ ਦੇ ਵਿੱਚ ਨਾ, ਉਹ ਜਿਹੜਾ ਗੜਬੀ ਜਿਹੀ ਤੀ, ਉਹਨੂੰ ਹੱਥ ਲਾ ਕੇ ਕਹਿੰਦਾ ਵੀ ਆਹ ਤੇਰੇ ਹਾਰ ਦੇ ਵਿੱਚ ਕੀ ਹੈ? ਕਹਿੰਦਾ ਗੜਬੀ ਜਿਹੀ। ਭਾਈ ਉਹ ਬੜਾ ਗੁੱਸੇ ਹੋਈ, ਬਹੁਤ ਜ਼ਿਆਦੇ। ਕਹਿੰਦੀ, ਇਹ 'ਚ ਤਾਂ ਜੋਤਾਂ ਨੇ, ਤੈਂ ਕੀ ਲੈਣਾ? ਕਹਿੰਦੀ, ਤੇ ਖਬਰਦਾਰ, ਕਹਿੰਦੀ, ਅੱਜ ਤੋਂ ਬਾਅਦ ਇਹਨੂੰ ਹੱਥ ਵੀ ਲਾਇਆ ਜੇ। ਭਾਈ ਕਹਿ ਕੇ ਉਹਨੂੰ ਮੰਦਾ ਚੰਗਾ ਬੋਲੀ, ਗਾਲਾਂ ਵੀ ਕੱਢ ਗਈ ਦੋ, ਕੱਢ ਕੇ ਬਾਗੀ, ਉੱਠ ਕੇ ਬਾਗੀ। ਚਲੋ, ਫੇਰ ਆ ਗਈ। ਫੇਰ ਭਾਈ ਰਾਤ ਨੂੰ ਉਹ ਸੌਂ ਗਈ, ਮੁੰਡੇ ਨੇ ਮੌਕਾ ਜਿਹਾ ਦੇਖ ਕੇ ਉਹਦੇ ਵਿੱਚੋਂ ਬੋਚ ਕੇ ਇੱਕ ਉਹ ਕਾਕੜਾ ਜਿਹਾ ਕੱਢ ਲਿਆ। ਕੱਢ ਕੇ ਆਪਦੇ ਨਾਲ ਦੇ ਸਾਥੀ ਨੂੰ ਕਹਿਣ ਲੱਗਿਆ ਵੀ ਭੱਜ ਲੈ ਹੁਣ ਇੱਥੋਂ। ਤਾਂ ਉਹ ਦੇਖਦੀ ਹੈ ਵੀ ਕਿੱਧਰ ਗਏ, ਉਹ ਵੀ ਸਮਝ ਗਈ ਵੀ ਜੋਤ ਲੈ ਕੇ ਵਗ ਗਏ ਉਹ ਤਾਂ। ਤਾਂ ਹੁਣ ਉਹਨੇ ਇੱਕ ਫੋਟੋ ਬਣਾਈ ਉਹ ਮੁੰਡੇ ਦੀ, ਬਣਾ ਕੇ ਇੱਕ ਐਡੀ ਕੁ ਕੰਚ ਦੀ ਡੱਬੀ ਜਿਹੀ 'ਚ ਪਾ ਕੇ, ਜਿਵੇਂ ਵਰਤਮਾਨ ਹੁੰਦੇ ਨੇ, ਓਨੇ ਕੁ 'ਚ ਪਾ ਕੇ ਉੱਪਰ ਧਰਤੀ ਬਹੁਤ ਉੱਚੀ, ਵੀ ਤਾਂ ਜਿੱਥੇ ਕਿਸੇ ਦਾ ਹੱਥ ਨਾ ਜਮੀ ਜਾਵੇ। ਤੇ ਨਾਲੇ ਉਹਨਾਂ ਨੂੰ ਹਾਕ ਮਾਰੀ, ਕਹਿੰਦੀ, ਜਿੰਨਾ ਮਰਜ਼ੀ ਭੱਜ ਲੈ, ਕਹਿੰਦੀ, ਆਹ ਤੇਰੀ ਫੋਟੋ ਪਾਤੀ ਮੈਂ ਇਹਦੇ 'ਚ। ਕਹਿੰਦੀ, ਜਦੋਂ ਤੇਰੇ 4 ਸਾਲ ਦਾ ਤੇਰਾ ਮੁੰਡਾ ਹੋ ਗਿਆ ਨਾ, ਉਹ ਮੁੰਡਾ ਇੱਥੋਂ ਲਾਹੂ ਇਹਨੂੰ, ਫੇਰ ਤੇਰੇ ਸਰ੍ਹਾਣੇ ਇਹਨੂੰ ਭੰਨੂ ਕੰਚ ਦੀ ਡੱਬੀ ਨੂੰ, ਤਾਂ ਤੂੰ ਆਪਦੇ ਅਸਲੀ ਰੂਪ 'ਚ ਆ ਜਾਏਗਾ, ਨਹੀਂ ਹੁਣ ਤੂੰ ਆਹ ਦੇਖ ਤੇਰੇ ਨਾਲ ਕੀ ਹੋ ਰਿਹਾ। ਭਾਈ ਮੁੰਡਾ ਤਾਂ ਬੁੜ੍ਹਾ ਬਣ ਗਿਆ, ਉਹਦੇ ਤਾਂ ਕੁੱਬ ਪੈ ਗਿਆ, ਉਹ ਤੋਂ ਤਾਂ ਤੁਰਿਆ ਨਾ ਜਾਵੇ।
ਚਲੋ ਜੀ, ਜਿਵੇਂ ਕਿਵੇਂ ਹੋਇਆ, ਪਹੁੰਚ ਗਏ ਘਰੇ। ਤਾਂ ਲੋਕਾਂ ਨੂੰ ਸ਼ਹਿਰ 'ਚ ਬੜਾ ਚਾਅ ਵੀ ਰਾਜੇ ਦਾ ਮੁੰਡਾ, ਵਜ਼ੀਰ ਦਾ ਮੁੰਡਾ ਰਾਜੇ ਵਾਸਤੇ ਦਵਾਈ ਲੈਣ ਗਿਆ ਹੋਇਆ। ਭਾਈ, ਜਿਹੜਾ ਵੀ ਕੋਈ ਦੇਖੇ, ਉਹ ਵਜ਼ੀਰ ਦਾ ਮੁੰਡਾ ਆ ਗਿਆ ਤਾਂ ਬੁੜ੍ਹਾ ਬਣ ਗਿਆ, ਪਤਾ ਨਹੀਂ ਕਿਉਂ, ਕੀ ਹੋ ਗਿਆ ਉਹਨੂੰ ਤਾਂ। ਚਲੋ ਭਾਈ, ਉਹਨੇ ਆ ਕੇ ਰਾਜੇ ਦੀ ਕੁੜੀ ਨੂੰ ਤਾਂ ਦੱਸਤਾ ਸਾਰਾ ਕੁਛ ਵੀ ਮੇਰੇ ਨਾਲ ਐਂ ਹੋਇਆ, ਮੈਂ ਉੱਥੋਂ ਜੋਤ ਲੈ ਕੇ ਆਇਆ, ਵੀ ਮੈਂ ਐਂ ਕਰਕੇ ਬੁੜ੍ਹਾ ਬਣ ਗਿਆ। ਤਾਂ ਉਹ ਕਹਿਣ ਲੱਗੀ, ਕੋਈ ਨਾ, ਮੈਂ ਤੇਰੇ ਨਾਲ ਵਿਆਹ ਕਰਾਊਂਗੀ ਹੁਣ। ਭਾਈ, ਜਦੋਂ ਵਜ਼ੀਰ ਲੈ ਕੇ ਗਿਆ ਮੁੰਡੇ ਨੂੰ, ਨਾਲ ਹੀ ਮੁੰਡੇ ਨੂੰ ਲੈ ਗਿਆ, ਮਹਿਲਾਂ 'ਚ ਗਿਆ, ਪਾਈ ਰਾਜੇ ਦੇ ਦਵਾਈ, ਤਾਂ 10-20 ਮਿੰਟ ਬਾਅਦ ਰਾਜੇ ਦੀ ਤਾਂ ਅੱਖਾਂ ਖੁੱਲ੍ਹ ਗਈਆਂ। ਖੁੱਲ੍ਹੀਆਂ ਹੋਈਆਂ ਤਾਂ ਉਹਨੇ ਦੇਖਿਆ ਵੀ ਕੌਣ ਲੈ ਕੇ ਆਇਆ, ਵੀ ਆਹ ਵਜ਼ੀਰ ਕਹਿੰਦਾ ਮੇਰਾ ਮੁੰਡਾ। ਕਹਿੰਦਾ, ਨਾ, ਇਹਦੇ ਨਾਲ ਮੈਂ ਵਿਆਹ ਨਹੀਂ ਕਰਦਾ। ਉਹਨੂੰ ਕਹਿੰਦਾ, ਜੋ ਮਰਜ਼ੀ ਮੰਗ ਲੈ, ਕੁੜੀ ਦਾ ਡੋਲਾ ਨਹੀਂ ਦਿੰਦਾ। ਕਹਿੰਦਾ, ਕਿੱਥੇ, ਮੇਰੀ ਤਾਂ ਕੁੜੀ ਕੱਲ੍ਹ ਦੀ ਜਵਾਕੜੀ ਆ, ਨੌਜਵਾਨ, ਕਹਿੰਦਾ ਤੂੰ ਬੁੜ੍ਹਾ। ਭਾਈ, ਉਹਨਾਂ ਨੇ ਬਹੁਤ ਕਿਹਾ ਵੀ ਤੇਰੀ ਦਵਾਈ ਲੈਣ ਗਿਆ ਈ, ਇਹਦੇ ਨਾਲ ਕੁਛ ਹੋਇਆ ਵੀ ਇਹ ਵੀ ਨੌਜਵਾਨ ਹੀ ਹੈ। ਉਹ ਕਹਿੰਦਾ, ਨਾ, ਮੈਂ ਨਹੀਂ ਵਿਆਹ ਕਰਦਾ। ਭਾਈ, ਕੁੜੀ ਲੱਗ ਗਈ ਕਹਿਣ ਵੀ ਨਹੀਂ, ਮੈਂ ਤਾਂ ਇਹਦੇ ਨਾਲ ਹੀ ਕਰਾਊਂਗੀ। ਭਾਈ, ਰਾਜੇ ਨੇ ਉਹਨੂੰ ਧੱਕਾ ਦੇਤਾ। ਕੁੜੀ ਜਾ ਕੇ ਥੰਮਲੇ 'ਚ ਵੱਜੀ, ਉਹਦੇ ਮੱਥੇ 'ਚ ਖੂਨ ਨਿਕਲ ਆਇਆ। ਤਾਂ ਉਹ ਮੁੰਡਾ ਵਜ਼ੀਰ ਦਾ ਕੁੜੀ ਨੂੰ ਲੈ ਕੇ ਵਗ ਗਿਆ ਉੱਥੋਂ। ਜਾ ਕੇ ਉਹਦੇ ਪੱਟੀ ਪੁੱਟੀ ਕਰਾ ਕੇ ਦੋਨਾਂ ਨੇ ਭਾਈ ਵਿਆਹ ਕਰਾ ਲਿਆ। ਵਿਆਹ ਕਰਾ ਕੇ ਕਿਤੇ ਹੋਰ ਸ਼ਹਿਰ ਦੇ ਵਿੱਚ ਵਗ ਗਏ। ਤਾਂ ਹੁਣ ਉੱਥੇ ਇੱਕ ਦਿਨ ਹੋਰ ਤਾਂ ਹੁਣ ਉਹ ਬੁੜ੍ਹਾ ਹੋਇਆ ਪਿਆ, ਉਹ ਤੋਂ ਕੋਈ ਕੰਮ ਤਾਂ ਹੁੰਦਾ ਨਹੀਂ। ਉਹ ਮਾੜੀਆਂ ਮੋਟੀਆਂ ਲੱਕੜਾਂ ਜਿਹੀਆਂ ਲੈ ਆਉਂਦਾ, ਵੇਚ ਵੂਚ ਕੇ ਆਪਦਾ ਰੋਟੀ ਦਾ ਡੰਗ ਜਿਹਾ ਟਪਾਈ ਜਾਂਦੇ ਨੇ। ਚਲੋ ਜੀ, ਦਿਨ ਪਏ, ਕੁੜੀ ਦੇ ਮੁੰਡਾ ਹੋ ਗਿਆ। ਹੁਣ ਮੁੰਡਾ 4 ਸਾਲ ਦਾ ਹੋ ਗਿਆ। ਉੱਧਰੋਂ ਉਹ ਦੇਖਦੀ ਹੈ ਸਾਰਾ ਕੁਛ, ਉਹ ਜਿਹੜੀ ਰਾਣੀ ਤੀ ਉੱਥੇ ਪਤਾਲ 'ਚ, ਵੀ ਹੁਣ ਇਹ 4 ਸਾਲ ਦਾ ਹੋ ਗਿਆ, ਹੁਣ ਆਊਗਾ ਉਹ ਇੱਥੇ। ਉਹ ਪਹਿਲਾਂ ਹੀ ਬੰਦੇ ਭੇਜਦੀ ਹੈ ਵੀ ਉਸ ਬੱਚੇ ਨੂੰ ਮਾਰ ਕੇ ਆਓ। ਬੱਚਾ ਬਹੁਤ ਚੁਸਤ ਸਿਆਣਾ, ਹੁਣ ਹਰ ਬੱਚੇ ਅੱਜ ਕੱਲ੍ਹ ਦੇ ਹੁੰਦੇ ਨੇ ਜਿਵੇਂ ਤੇਜ਼, ਐਈਂ ਉਹ ਬੱਚਾ ਭਾਈ ਚੁਸਤ, ਬਹੁਤ ਤੇਜ਼। ਤਾਂ ਇੱਕ ਦਿਨ ਉਹ ਮੁੰਡਾ ਲੱਕੜਾਂ ਵੱਢ ਰਿਹਾ ਤੀ ਉੱਥੇ ਕੋਲੇ, ਮੁੰਡੇ ਨੂੰ ਲੈ ਗਿਆ ਨਾਲ, ਆਪ ਪਰਾਂ ਨੂੰ ਵਗ ਗਿਆ। ਭਾਈ, ਦੋ ਬੰਦੇ ਆਏ ਉਹਨੂੰ ਮਾਰਨ, ਤਾਂ ਮੁੰਡੇ ਨੇ ਜਦੋਂ ਦੇਖਿਆ ਮੇਰੇ ਕੰਨੀ ਆਉਂਦੇ ਨੇ, ਉਹਨੇ ਚੀਕਾਂ ਮਾਰੀਆਂ। ਤਾਂ ਉੱਧਰੋਂ ਉਹ ਕੁਹਾੜਾ ਲੈ ਕੇ ਭੱਜਿਆ ਆਇਆ, ਤਾਂ ਉਹ ਬੰਦੇ ਡਰ ਗਏ, ਕੁਹਾੜਾ ਦੇਖ ਕੇ ਭੱਜ ਗਏ। ਚਲੋ ਜੀ, ਹੁਣ ਉਹ ਮੁੰਡੇ ਦੀ ਨਿਗਰਾਨੀ ਰੱਖਦੇ ਨੇ ਪੂਰੀ। ਹੁਣ ਉਹ ਕਹਿਣ ਲੱਗੀ ਵੀ ਹੋ ਗਿਆ, ਆਪਣਾ ਬੇਟਾ ਹੋ ਗਿਆ 4 ਸਾਲ ਦਾ, ਵੀ ਤੂੰ ਮੈਨੂੰ ਦੇ ਉਹ ਸ਼ਾਂਪ, ਵੀ ਹੁਣ ਤੈਨੂੰ ਤਾਂ ਔਖਾ ਆਉਣਾ ਜਾਣਾ, ਉਹ ਫੋਟੋ ਮੈਂ ਕੱਢ ਕੇ ਲਿਆਉਣੀ ਆ।
ਭਾਈ ਲੈ ਗਈ ਮੁੰਡੇ ਨੂੰ। ਚਲੋ ਜੀ, ਕਈ ਦਿਨਾਂ 'ਚ ਪਹੁੰਚ ਗਈ ਜਾ ਕੇ, ਜਿਵੇਂ ਉਹਨੇ ਦੱਸਿਆ ਤੀ ਵੀ ਆਹ ਸਾਂਪ ਨੂੰ ਪਾਣੀ 'ਚ ਪਾ ਲਈਂ, ਰਾਹ ਬਣ ਜੂ। ਭਾਈ ਬਣ ਗਿਆ। ਜਾ ਉਤਰੀ ਪਤਾਲ 'ਚ, ਗਾਹਾਂ ਮਹਿਲ ਦੇਖਦੀ ਹੈ ਬੜਾ ਸੋਹਣਾ, ਪਰ ਉਹਨੂੰ ਦਿਸਿਆ ਕਿਤੇ ਬੰਦਾ ਕੋਈ ਨਹੀਂ। ਉਹ ਸੋਚਦੀ ਹੈ ਵੀ ਇੱਥੇ ਤਾਂ ਕੋਈ ਬੰਦਾ ਨਹੀਂ, ਵੀ ਕੋਈ ਹੁਣ ਨਾ ਆ ਜੇ, ਹੁਣ ਨਾ ਆ ਜੇ। ਉਹ ਫਿਰਦੀ ਹੈ, ਦੇਖਦੀ ਹੈ ਵੀ ਉਹ ਪਿਆ ਉੱਪਰ ਧਰਿਆ ਕਾਫੀ, ਉਹ ਸੀਸੀ ਕੰਚ ਦੀ ਦੇ ਵਿੱਚ ਪਾ ਕੇ, ਫੋਟੋ ਬਣਾ ਕੇ। ਤਾਂ ਉਹਨੇ ਕੁੜੀ ਨੇ ਮੁੰਡੇ ਤੋਂ ਕੋਸ਼ਿਸ਼ ਕਰੀ ਵੀ ਚੱਕ, ਮੋਢਿਆਂ 'ਤੇ ਚੜ੍ਹਾਇਆ, ਉਹ ਕਹਿੰਦਾ ਮੇਰਾ ਹੱਥ ਨਹੀਂ ਜਾਂਦਾ। ਫੇਰ ਭਾਈ ਕੁੜੀ ਨੇ ਫਟਾਫਟ ਬਾਹਰ ਪਏ ਤੇ ਇੱਟਾਂ ਪੱਥਰ ਹੁੰਦੇ ਨੇ ਜਿਵੇਂ ਕੋਈ ਐਂ, ਉਹਨੇ ਉਹ ਚੱਕ ਕੇ ਧਰੇ ਉੱਥੇ, ਜਗ੍ਹਾ ਉੱਚੀ ਬਣਾ ਲਈ, ਉਹਦੇ 'ਤੇ ਆਪ ਖੜ੍ਹ ਕੇ ਫੇਰ ਮੁੰਡੇ ਨੂੰ ਮੋਢਿਆਂ 'ਤੇ ਖੜ੍ਹਾ ਕਰਕੇ ਮੁੰਡੇ ਨੇ ਉਹ ਲਾਹ ਲਈ ਡੱਬੀ ਉੱਤੋਂ। ਲਾਹੀ ਹੋਈ ਤਾਂ ਆਲਾ ਦੇਖਿਆ, ਦਾਲਾ ਦੇਖਿਆ ਭਾਈ, ਉਹ ਤਾਂ ਨਿਕਲ ਆਏ ਬਾਹਰ ਉਵੇਂ ਹੀ। ਜਦੋਂ ਰੱਬ ਨੇ ਕੋਈ ਵਧਾਉਣੀ ਹੁੰਦੀ ਹੈ, ਫਿਰ ਰੱਬ ਉਹੋ ਜਿਹਾ ਹੀਲਾ ਵਸੀਲਾ ਵੀ ਬਣਾ ਦਿੰਦਾ। ਤਾਂ ਉਹ ਆ ਗਏ। ਆ ਕੇ ਜਦੋਂ ਘਰੇ ਆ ਗਈ ਕੁੜੀ, ਲਿਜਾ ਕੇ ਉਹਨੂੰ, ਜਿਹੜਾ ਉਹ ਵਜ਼ੀਰ ਦਾ ਮੁੰਡਾ ਤੀ, ਉਹਦੇ ਸਿਰਹਾਣੇ ਮੁੰਡੇ ਨੂੰ ਕਹਿੰਦੀ ਵੀ ਇੱਥੇ ਵਗਾਹ, ਐਂ ਮਾਰ ਇਹਨੂੰ ਥੱਲੇ ਧਰਤੀ 'ਤੇ। ਭਾਈ ਉਹਨੇ ਉਹ ਮਾਰਿਆ, ਉਹ ਫੁੱਟ ਗਿਆ। ਤਾਂ ਉਹ ਮੁੰਡਾ ਤਾਂ ਜਿਹੋ ਜਿਹਾ ਨੌਜਵਾਨ ਹੈਗਾ ਤੀ ਪਹਿਲਾਂ, ਉਹੋ ਜਿਹਾ ਬਣ ਗਿਆ, ਸੋਹਣਾ ਸੁਨੱਖਾ। ਤਾਂ ਆਪਦੇ ਬਾਪ ਕੋਲ ਲਿਆਈ ਫੇਰ ਮਹਿਲਾਂ 'ਚ ਆ ਕੇ ਕਹਿੰਦੀ ਵੀ ਆਹ ਹੈ ਤੇਰਾ ਜਮਾਈ। ਰਾਜਾ ਬੜਾ ਖੁਸ਼ ਹੋਇਆ, ਕਹਿੰਦੀ ਆਹ ਤੇਰਾ ਦੋਹਤਾ ਹੈ। ਕਹਿੰਦਾ ਇਹ ਤਾਂ ਬੁੜ੍ਹਾ ਤੀ। ਕਹਿੰਦੀ ਤੇਰੀ ਦਵਾਈ ਲੈਣ ਗਿਆ ਹੋਇਆ ਤੀ, ਇੰਨਾ ਸੋਹਣਾ ਤੀ, ਕਹਿੰਦੀ ਜਦ ਲੈਣ ਗਿਆ, ਆਉਂਦਾ ਹੋਇਆ ਕਹਿੰਦੀ ਉਹ ਬੁੜ੍ਹਾ ਬਣ ਗਿਆ। ਕਹਿੰਦੀ ਤੈਂ ਆਪਦਾ ਵਾਅਦਾ ਵੀ ਨਹੀਂ ਨਿਭਾਇਆ, ਤੈਂ ਵਾਅਦਾ ਕਰਿਆ ਤੀ ਵੀ ਮੈਂ ਆਪਦੀ ਧੀ ਦਾ ਡੋਲਾ ਦੇਊਂ ਜਿਹੜਾ ਕੋਈ ਦਵਾਈ ਲਿਆਊ, ਕਹਿੰਦੀ ਤੂੰ ਤਾਂ ਮੁੱਕਰ ਗਿਆ। ਉਹ ਕਹਿਣ ਲੱਗਿਆ ਵੀ ਮੈਂ ਤਾਂ ਇਹਦੀ ਉਮਰ ਦੇਖ ਕੇ ਮੁੱਕਰ ਗਿਆ। ਉਹ ਕਹਿੰਦੀ ਫਿਰ ਬੇਜ਼ਬਾਨਾ ਤਾਂ ਹੋ ਗਿਆ ਤੂੰ। ਉਹ ਕਹਿੰਦਾ ਵੀ ਨਹੀਂ ਧੀਏ, ਮੈਂ ਹੁਣ ਤੁਹਾਡਾ ਪੂਰਾ ਗੱਜ ਵੱਜ ਕੇ ਵਿਆਹ ਕਰਦਾ। ਫੇਰ ਭਾਈ ਉਹਨੇ ਦੋਹਾਂ ਦਾ ਵਿਆਹ ਕਰਿਆ। ਵਿਆਹ ਕਰਕੇ ਨਾਲੇ ਤਾਂ ਉਹਨਾਂ ਨੂੰ ਆਪਦਾ ਰਾਜ ਭਾਗ ਸੰਭਾਤਾ। ਹੁਣ ਰਹਿੰਦੇ ਨੇ ਖੁਸ਼ੀ ਖੁਸ਼ੀ, ਸਾਰੇ ਇਕੱਠੇ ਨੇ। ਅੱਡ ਕਿਹਦੇ ਨਾਲ ਹੋਣਾ ਤੀ ਭਾਈ, ਜਦੋਂ ਉਹਦਾ ਬਾਪ ਹੀ ਤੀ ਇਕੱਲਾ ਵਿਚਾਰੀ ਦਾ। ਹੁਣ ਮੌਜਾਂ ਮਾਣਦੇ ਨੇ। ਧੰਨਵਾਦ ਜੀ।